ਹਾਜੀ ਪ੍ਰਧਾਨ ਜੀ ਪਾਰਟੀ ਨੇ ਉਮੀਦਵਾਰ ਐਲਾਨਿਆ ਤੁਹਾਨੂੰ ਲੋਕ ਸਭਾ ਹਲਕਾ ਬਠਿੰਡਾ ਤੋਂ ਅੱਜ ਤੱਕ ਸਾਬ ਮੱਥਾ ਟੇਕਣ ਆਏ ਹਾਂ ਕੀ ਮੁੱਦੇ ਰਹਿਣਗੇ ਚੋਣ ਦੇ ਪਹਿਲੇ ਤਾਂ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ ਕਿ ਗੁਰੂਆਂ ਦੀ ਧਰਤੀ ਤੇ ਅਸੀਂ ਸਾਰੀ ਸਾਡੀ ਲੋਕ ਸਭਾ ਦੀ ਜਿਹੜੀ ਟੀਮ ਹੈ ਉਹ ਗੁਰੂ ਦਾ ਅਸ਼ੀਰਵਾਦ ਲੈਣ ਦੇ ਲਈ ਅਸੀਂ ਤੱਕ ਸਾਹ ਤੇ ਪਹੁੰਚੇ ਹਾਂ ਜਿਹੜੇ ਮੁੱਦੇ ਨੇ ਕਿਸੇ ਤੋਂ ਲੁਕੇ ਨਹੀਂ ਅੱਜ ਬੇਰੁਜ਼ਗਾਰੀ ਹੈ ਭ੍ਰਿਸ਼ਟਾਚਾਰ ਹੈ ਅੱਜ ਵੱਡਾ ਮੁੱਦਾ ਜਿਹੜਾ ਸਾਡੇ ਸਮਾਜ ਨੂੰ ਗਾਲ ਆਟੇ ਤੇ ਲੁਝਾ ਕੇ ਰੱਖਿਆ ਹੋਇਆ ਸਿਰਫ ਤਣਕ ਦੇਾਂਗੇ ਆਟਾ ਦੇਾਂਗੇ ਪੈਨਸ਼ਨ ਦੇਵਾਂਗੇ ਨਰੇਗਾ ਦੇਵਾਂਗੇ ਅਸੀਂ ਰੁਜ਼ਗਾਰ ਮੰਗਦੇ ਅਸੀਂ ਰੁਜ਼ਗਾਰ ਮੰਗਦੇ ਆ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਅੱਜ ਹਜ਼ਾਰਾਂ ਲੱਖਾਂ ਕਰੋੜਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਐਨੇ ਕਰੋੜ ਨੂੰ ਨਾਜ ਦਿੰਨੇ ਤਾਂ ਮਤਲਬ ਤਾਂ ਦੇਸ਼ ਗਰੀਬ ਹੋ ਹੀ ਜਾਂਦਾ ਦਿਨ ਉਹ ਗਰੀਬੀ ਦੀ ਰੇਖਾ ਦੇ ਵਿੱਚ ਖੋਬ ਰਹੇ ਨੇ ਲੋਕ ਢਿੱਡ ਦੇ ਲਈ ਵੋਟ ਦੇਣ ਲਈ ਇਹਨਾਂ ਨੂੰ ਪੈਸੇ ਦੇ ਵਿੱਚ ਮਜਬੂਰ ਹੋ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਆ ਜਿਹੜਾ ਉਹ ਤਰੱਕੀ ਦੀਆਂ ਰਾਹਾਂ ਤੇ ਚੱਲੇ ਅਸੀਂ ਦਾਲ ਆਟੀ ਦੀ ਨਹੀਂ ਸੀ ਰੁਜ਼ਗਾਰ ਦੀ ਮੰਗ ਕਰਦੇ ਆ ਕਿ ਸਾਡੀ ਸਰਕਾਰ ਆਵੇ ਭੈਣ ਕੁਆਰੀ ਨਾਇਬਤ ਜੀ ਨੇ ਤਨ ਤਨ ਕਿੱਲੇ ਉੱਥੇ ਬੇਜਮੀਨਿਆਂ ਨੂੰ ਜ਼ਮੀਨ ਦਿੱਤੀ ਇਹ ਸਾਡੀ ਗਰੀਬੀ ਦੀ ਲੜਾਈ ਹੈ ਜ਼ਮੀਨ ਬਹੁਤ ਪਈਆ ਦੇਸ਼ ਦੇ ਅੰਦਰ ਅਸੀਂ ਕਹਿੰਦੇ ਹਾਂ ਉੱਥੇ ਹਲ ਚੱਲੇ ਉੱਥੇ ਕਮਾਈ ਦਾ ਸਾਧਨ ਬਣੇ ਕੋਲਾ ਦੀਆਂ ਫੈਕਟਰੀਆਂ ਬਹੁਤ ਪਈਆਂ ਨੇ ਅਸੀਂ ਚਾਹੁੰਦੇ ਆ ਕਿ ਉਹਨਾਂ ਫੈਕਟਰੀਆਂ ਚ ਲੱਖਾਂ ਮਜ਼ਦੂਰ ਭਰਤੀ ਹੋਣ ਆਪਣਾ ਲੋਹੇ ਦੀਆਂ ਫੈਕਟਰੀਆਂ ਬਹੁਤ ਬੰਨ ਪਈਆਂ ਨੇ ਜਿਨ੍ਹਾਂ ਦੇ ਠੇਕੇਦਾਰੀ ਸਿਸਟਮ ਕਰしゃれ ਸਰਕਾਰਾਂ ਨੇ ਚਾਹੇ ਕਾਂਗਰਸ ਦੀ ਸਰਕਾਰ ਆਈ ਕੇਂਦਰ ਚ ਚਾਹੇ ਭਾਜਪਾ ਦੀ ਆਈ ਤੇ ਅੱਜ ਝਾੜੂ ਵਾਲਿਆਂ ਦੀ ਸਰਕਾਰ ਆ ਇਹ ਵੀ ਹੰਡਾਲੀ ਇਹ ਸਾਰਿਆਂ ਦੀਆਂ ਸਰਕਾਰਾਂ ਠੇਕੇਦਾਰੀ ਸਿਸਟਮ ਤੋਂ ਹੋ ਰਿਹਾ। ਅਸੀਂ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਜਨਤਾ ਨੂੰ ਰੋਜ਼ਗਾਰ ਦੇਣ ਦੀ ਗੱਲ ਕਰਦੇ ਆ। ਸਾਡਾ ਇਹੀ ਮੁੱਦਾ ਵੱਡਾ ਹੈ। ਨਹੀਂ ਪਰ ਭਾਜਪਾ ਦਾ ਕਹਿੰਦੀ ਅਸੀਂ ਇੰਨੇ ਕੰਮ ਕੀਤੇ ਕਿ 400 ਸੀਟਾਂ ਆ ਰਹੀਆਂ ਸਾਨੂੰ। ਨਹੀਂ 400 ਸੀਟਾਂ ਤਾਂ ਉਹ ਵੀ ਐਮ ਵਿੱਚ ਗੜਬੜ ਕਰੀ ਹੋਣੀ ਹੈ ਉਹਨਾਂ ਨੇ ਕੋਈ ਵੱਡਾ ਮੁੱਦਾ ਵੀ ਆਮਦਾ ਦੇਸ਼ 'ਚ ਛਾਇਆ ਹੋਇਆ। ਇੱਥੇ ਤਾਂ ਕੋਈ ਪਿੰਡਾਂ 'ਚ ਨਹੀਂ ਵੜਨ ਦਾ 400 ਸੀਟ ਕਿਵੇਂ ਆ ਗਈ ਉਹਨਾਂ ਨੂੰ? ਪਿੰਡਾਂ ਦੇ ਵਿੱਚ ਅੱਜ ਵੜ ਨਹੀਂ ਦੇ ਕਿਸਾਨ ਮਜ਼ਦੂਰ ਦਿੱਲੀ ਦੀਆਂ ਗੁਰੂਹਾਂ ਤੇ ਬੈਠੇ 750 ਮਜ਼ਦੂਰ ਤੇ ਕਿਸਾਨ ਦੀ ਕਾਤਲਾ ਵੀ ਜੇਪੀ ਤੇ ਆ ਜਿਹੜੀ ਆਮ ਪਾਰਟੀ ਹੈ ਤੁਸੀਂ ਵੇਖਦੇ ਹੋ ਇਹਦਾ ਆਮ ਕਿਹੜੀ ਉੱਤਰਾ ਇਹ ਵੀ ਕਹਿੰਦੇ 13 ਸੀਟਾਂ ਹੋਣਗੀਆਂ ਸਾਨੂੰ ਪੰਜਾਬ 'ਚ ਨਹੀਂ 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 ਜੀ ਜ਼ੀਰੋ ਜ਼ੀਰੋ ਆਊਗੀ ਇਹਨਾਂ ਨੇ ਕੁਝ ਨਹੀਂ ਕੀਤਾ ਸਿਵਾਏ ਗੱਪਾਂ ਤੋਂ ਪਹਿਲੇ ਨੰਬਰ ਤੇ ਕਹਿੰਦੇ ਹੁੰਦੇ ਸੀ ਕਿ ਰਵਿੰਦਰ ਕੇ ਜਿਹੜੀ ਵਾਇਲ ਦੀ ਸਰਕਾਰ ਆ ਦਿੱਲੀ ਦੇ ਵਿੱਚ ਹੈ ਤੇ ਉਹਨਾਂ ਜਦੋਂ ਫਸਲਾਂ ਦਾ ਸਰਬਾ ਕਰਨ ਤੋਂ ਪਹਿਲਾਂ ਹੀ ਕਹਿੰਦੇ 22000 ਦੇ ਦਿੰਦੇ ਰਹੇ ਤੇ ਫਿਰ ਸਾਡੇ ਵਾਲੇ ਮੁੱਖ ਮੰਤਰੀ ਨੇ ਡਰਾਮੇਵਾਜ ਨੇ ਕਹਿੰਦਾ ਮੈਂ ਬੱਕਰੀ ਮੁਰਗੀ ਮਰੀਦੇ ਪੈਸੇ ਵੀ ਦੇਵਾਂਗਾ ਵਿਚਾਰੇ ਟਿੱਕੇ ਵਰਗੇ ਦਾ ਖੰਭ ਸੰਭੀ ਬੈਠੇ ਨੇ ਵੀ ਪੂਰੇ ਕਰਾਂਗੇ ਜਦੋਂ ਕੈਂਡੀਡੇਟ ਆਇਆ ਤੇ ਜਿਹਨਾਂ ਨੂੰ ਬੜਨ ਤੱਕ ਪਿੰਡਾਂ ਚ ਜਿੰਦਾਰੀ 13 ਦੀਆਂ 13 ਸੀਟਾਂ ਕਿਦਾਂ ਜਿੱਤ ਜਾਣਗੇ ਇੱਕ ਇੱਕੋ ਇੱਕ ਪਾਰਟੀ ਆ ਦੇਸ਼ ਦੇ ਵਿੱਚ ਬੇਦਾਗ ਪਾਰਟੀ ਜਿਹੜੀ ਭੌਜਨ ਸਮਾਜ ਪਾਰਟੀ ਆ ਜਿਹਦੇ ਕੋਈ ਵੀ ਦਾਗ ਨਹੀਂ ਅੱਜ 25 26 ਪਾਰਟੀਆਂ ਬਾਹਰਲੇ ਚੰਦੇ ਦੇ ਲਿਵੇਟੇ ਜਾ ਚੁੱਕੀਆਂ ਤੇ ਭੈਣ ਕੁਮਾਰੀ ਮਾਇਆਵਤੀ ਦੀ ਜਿਹੜੀ ਉਵਾਈ ਚ ਪਾਰਟੀ ਚੱਲ ਰਹੀ ਆ ਉਹਨੇ ਕਿਤੇ ਵੀ ਬਾਰੋ ਫੰਡ ਨਹੀਂ ਲਈ ਤੇ ਗਰੀਬਾਂ ਤੋਂ ਅਸੀਂ ਪੈਸਾ ਲੈ ਕੇ ਇਮਾਨਦਾਰੀ ਦੇ ਤੌਰ ਤੇ ਕੰਮ ਕਰ ਰਹੇ ਆ ਤੇ ਅਸੀਂ ਤਾਂ ਕਹਿੰਦੇ ਆ ਕਿ ਇਮਾਨਦਾਰ ਲੋਕਾਂ ਨੂੰ ਚੁਣਿਆ ਜਾਵੇ ਪਹਿਲਾ ਕੇਂਦਰ ਦੇ ਵਿੱਚ ਬੀਜੇਪੀ ਪੰਜਾ ਤੇ ਇੱਥੇ ਤੀਜਾ ਸਾਡੇ ਪੰਜਾਬ ਦੇ ਲੋਕਾਂ ਨੇ ਕਹਿਤਾ ਸੀ ਵੀ ਝਾੜੂ ਲਿਓ ਹੁਣ ਤਾਂ ਤਿੰਨੇ ਹੀ ਪਰਚੀ ਦੇਖ ਲੈ ਹੁਣ ਤਾਂ ਕਮ ਸੇ ਕਮ ਜਾਤੀ ਦਾ ਹੰਕਾਰ ਕੱਢ ਕੇ ਮੈਂ ਕਹਿਣਾ ਕਿ ਸਾਡੇ ਬਣੀ ਸਪੋਰਟ ਕਰੋ ਗਰੀਬ ਘਰ ਦੇਤੀ ਪੁੱਤ ਨੂੰ ਮੈਨੂੰ ਪਤਾ ਕਿ ਪੰਚਾਇਤਾਂ ਕਿਵੇਂ ਚੱਲਦੀਆਂ ਨੇ ਮੈਂ ਤਿੰਨਾਂ ਰੀ ਪੰਚਾਇਤ ਮੈਂਬਰ ਰਹਾ ਮੈਂ ਸਰਪੰਚੀ ਦਾ ਇਲੈਕਸ਼ਨ ਲੜਿਆ ਜਿਹੜੇ ਬੰਦੇ ਨੂੰ ਪਤਾ ਕਿ ਪੰਚਾਇਤ ਕਿਵੇਂ ਚੱਲਦੀ ਆ ਦੁੱਖ ਦਰਦ ਗਰੀਬਾਂ ਦੇ ਕਿਵੇਂ ਨੇ ਤੇ ਉਹ ਜਿਹੜੇ ਉਹ ਜਿੱਤੇ ਹੋਏ ਲੋਕ ਨੇ ਉਹਨਾਂ ਨੂੰ ਕੀ ਬਤਾਰਾਂ ਜਵਾੜਿਆਂ ਨੂੰ ਹੁਣ ਜਿਹੜੀ ਝਾੜੂ ਦੀ ਗੱਲ ਐ ਤੁਸੀਂ ਪੁੱਛਿਆ ਮੈਨੂੰ ਕਿ 13 ਦੀਆਂ 13 ਸੀਟਾਂ ਕਹਿੰਦਾ ਮੁੱਖ ਮੰਤਰੀ ਪਹਿਲਾਂ ਤਾਂ ਇਹਨਾਂ ਨੂੰ 29 ਸੀਟਾਂ ਚ ਚਾਹੀਆਂ ਫਿਰ ਇਹਨਾਂ ਨੂੰ ਗਰੀਬਾਂ ਦੇ ਵਿੱਚੋਂ ਕੋਈ 7 ਰਾਸਵਾ ਮੈਂਬਰ ਨਹੀਂ ਥਿਆਏ ਉਹ ਜੋਗਪਤੀ ਬਣਾਏ ਇੱਕ ਤਾਂ ਉਹ ਜਿਹੜਾ ਕ੍ਰਿਕਟ ਦਾ ਖਿਡਾਰੀ ਆ ਉਹ ਤਾਂ ਸਰਟੀਫਿਕੇਟ ਵੀ ਨਹੀਂ ਜਿੱਤਦਾ ਲੈਣ ਗਿਆ ਇਹੋ ਜਿਹੇ ਰੱਤ ਸਾਡੇ ਮੁੱਦੇ ਕਿੱਦਾਂ ਚੱਕਣ ਕਿੱਥੇ ਤੇ ਫਿਰ ਉਹ ਜਿਹੜਾ ਰਿੰਕੂ ਆ ਉਹ 13 ਮੈਂ ਇਹਨਾਂ ਨੇ ਇੱਕ ਵਾਰੀ ਜਿੱਤਿਆ ਕਿ ਦੇਖ ਲੈਣਾ ਜਲੰਧਰ ਤੋਂ ਉਹ 10 ਮਹੀਨਿਆਂ ਦੀ ਭੱਜ ਗਿਆ ਕਿੱਦਾਂ ਮੁੱਦੇ ਚੱਕਣਗੇ ਤੇ ਫਿਰ ਇਹਨਾਂ ਨੂੰ 92 ਐਮਐਲਿਆਂ ਦੇ ਵਿੱਚੋਂ ਕੈਂਡੀਡੇਟ ਮਿਲ ਰਹੇ ਤੇ ਉਹ ਹੰਕਾਰਾਂ ਦੇਤੀ ਪੁੱਤ ਜਿਹੜੇ ਵਰਕਰ ਸੀ ਇਹਨਾਂ ਦੇ ਜਿਨ੍ਹਾਂ ਨੇ ਬੜੀ ਭੱਜਣਾ ਠ ਨਾਲ ਘਰ ਗਵਾ ਕੇ ਆਪਣੀਆਂ ਇਹਨਾਂ ਨੂੰ ਵੋਟਾਂ ਪਵਾਈਆਂ ਸੀ ਤੇ ਉਹਨਾਂ ਨੂੰ ਮੌਕਾ ਦੇਣ ਦੇ ਤੇਰਾ ਨੂੰ ਤਾਂ ਅਸੀਂ ਸ਼ਾਇਦ ਮੰਨ ਜਾਂਦੇ ਵੀ ਹੋ ਸਕਦਾ ਜੇ ਬਿਲ ਲੈਂਦੇ ਇਹਨਾਂ ਨੇ ਤਾਂ ਕੈਬਨਿਟ ਮੰਤਰੀ ਦੇ ਦਰਜੇ ਦੇ ਆਪਦੇ ਬੰਦੇ ਖੜੇ ਕਰੇ ਨੇ ਬਿਲਕੁਲ ਨਹੀਂ ਇਹ ਸਾਰਾ ਝੂਠਾ ਹੈ ਲੋਕਾਂ ਦਾ ਮਾਨਾ ਜਿਹੜਾ ਉਹ ਡਾਵਾ ਡੋਲ ਹੈ ਲੋਕ ਠੱਗੇ ਠੱਗੇ ਮਹਿਸੂਸ ਕਰਦੇ ਨੇ ਲੋਕ ਕਹਿੰਦੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਅਸੀਂ ਪਾਪ ਕਰ ਬੈਠੇ ਤੇ ਕਾਲੀਦਲ ਕਾਂਗਰਸ ਨੂੰ ਪਾਉਣੀ ਨਹੀਂ ਚਾਹਦੇ ਕਿਉਂਕਿ ਜੇ ਸਿਮਰਤ ਕੌਰ ਨੂੰ ਵੋਟ ਦਿੰਦੇ ਨੇ ਤਾਂ ਫਿਰ ਇਹਨਾਂ ਨੂੰ ਸਿੱਧਾ ਹੀ ਪਤਾ ਨਾ ਜਮੂਰ ਤੇ ਕਿਸਾਨ ਨੂੰ ਕਿਦਾ ਬੀਜੇਪੀ ਚ ਜਾਣਾ ਉਹਨਾਂ ਦਾ ਗਠਜੰਬੰਦਨ ਇਸ ਕਰਕੇ ਨਹੀਂ ਹੋਇਆ ਕਿ ਕਿਸਾਨ ਤੇ ਮਜ਼ਦੂਰ ਨੇ ਉਹਨਾਂ ਨੂੰ ਪਿੰਡਾਂ ਚ ਨਹੀਂ ਸੀ ਵੰਨ ਦੇਣਾ ਨਹੀਂ ਤਾਂ ਉਹ ਗਠਜੰਬੰਦਨ ਚ ਸੀਗੇ ਤੇ ਹੁਣ ਉਹ ਕੋਈ ਜਿਗਾਰਡ ਲਾ ਕੇ ਜਿੱਤਣ ਦੀਆਂ ਕੋਸ਼ਿਸ਼ਾਂ ਲੱਗੇ ਹੋਏ ਨੇ ਤੇ ਇਹ ਹਾਲ ਹੈ ਨਾਲ ਤੇ ਕਾਂਗਰਸ ਦੇ ਸਾਰੇ ਬੀਜੇਪੀ ਚ ਭੱਜ ਗਏ ਡਰਦੇ ਈ ਈ ਤੋਂ ਤੇ ਆ ਗੋਲਟੀ ਆਪਦਾ ਕੱਲ ਹੀ ਹੋ ਗਿਆ ਫੈਸਲਾ ਹਨਾ ਤੇ ਇੱਥੇ ਵੀ ਆਪਣੇ ਬਿਚਾਰੇ ਉਹ ਸੱਚੋ ਪੈੰਜੀ ਕੀਤੇ ਜਿਹੜੇ ਜੱਦੀ ਕਾਂਗਰਸ ਸੀ ਕਹਿੰਦੇ ਸੀ ਅਸੀਂ ਜੱਦੀਆਂ ਕਿੱਦੇ ਦੇ ਮੋਢ ਲਗਾ ਰਹੇ ਤੇ ਉਹ ਦੇਖ ਲਓ ਤੁਸੀਂ ਕੀ ਦਾ ਫਾਲ ਹੈ ਇਹਨਾਂ ਦਾ ਤੇ ਜਿੱਤਣ ਨੇ ਕਿਹੜੀਆਂ ਗੱਲਾਂ ਕਰਦੇ ਨੇ ਠੀਕ ਹੈ ਚਮਕਦਮਕ ਦਿਖਾ ਸਕਦੇ ਨੇ ਪੈਸੇ ਨਾਲ ਛੰਡੇ ਡੰਡੇ ਸਾਥੋਂ ਵੱਧ ਲਾ ਸਕਦੇ ਨੇ ਗੱਡੀਆਂ ਸਾਥੋਂ ਵੱਧ ਭਜਾ ਸਕਦੇ ਨੇ ਪਰ ਸਾਡੇ ਜਿੰਨੀਆਂ ਵੋਟਾਂ ਹੈ ਨਹੀਂ ਇਹਨਾਂ ਕੋਲੇ ਮੈਂ ਤਾਂ ਇਹੀ ਬੇਨਤੀ ਕਰਦਾ ਪੂਰੇ ਪੰਜਾਬ ਦੇ ਨਹੀਂ ਪੂਰੇ ਦੇਸ਼ ਦੇ ਲੋਕਾਂ ਨੂੰ ਬਠਿੰਡਾ ਲੋਕ ਸਭਾ ਦੇ ਲੋਕਾਂ ਨੂੰ ਕਿ ਵੋਟਾਂ ਤੁਹਾਡੇ ਕੋਲੇ ਬਹੁਤ ਹੈ ਨੋਟਾਂ ਵਾਲਿਆਂ ਨੂੰ ਤੇ ਸ਼ਰਾਬਾਂ ਵਾਲਿਆਂ ਨੂੰ ਚਿੱਟੇ ਵਾਲਿਆਂ ਨੂੰ ਠਕਰਾ ਕੇ ਗਰੀਬ ਦਾਤਿ e जते आओ